ਨੌਜਵਾਨ ਧਰਮ ਤੋਂ ਟੁੱਟੇ ਪਤਾ ਕਿਉਂ ਹੋਏ ਹੋਏ ਆ? ਕਿਉਂਕਿ ਉਹਨਾਂ ਦੀ ਦਿਲ ਦੀ ਗੱਲ ਨਹੀਂ ਕੋਈ ਸੁਣ ਰਿਹਾ। ਨੌਜਵਾਨਾਂ ਦਾ ਸਭ ਤੋਂ ਜ਼ਿਆਦਾ ਮਤਲਬ ਇਸ ਵੇਲੇ ਸਿੱਖੀ ਤੋਂ ਟੁੱਟਣ ਦਾ ਕਾਰਨ ਇਹ ਆ, ਉਹਨਾਂ ਦਾ ਉਹਨਾਂ ਦੇ ਗੁਰੂ ਨਾਲ ਰਿਸ਼ਤਾ ਹੀ ਕੋਈ ਨਹੀਂ ਹੈਗਾ, ਬੌਂਡਿੰਗ ਹੀ ਕੋਈ ਨਹੀਂ ਹੈਗੀ, ਠੀਕ ਆ? ਕੋਈ ਰਿਲੇਸ਼ਨਸ਼ਿਪ ਨਹੀਂ ਹੋਈ, ਕੋਈ ਬੌਂਡ ਹੀ ਨਹੀਂ ਹੋਇਆ ਗੁਰੂ ਦੇ ਨਾਲ। ਉਹਦਾ ਕਾਰਨ ਕੀ? ਉਹਦੀ ਗੱਲ ਸੀ ਗੁਰੂ ਦੇ ਨਾਲ, ਠੀਕ ਆ? ਜਿਹੜੇ ਬਾਬੇ ਹੁੰਦੇ ਨੇ, ਪ੍ਰਚਾਰਕ ਹੁੰਦੇ ਨੇ, ਕੋਈ ਸੰਤ ਨੇ, ਕੋਈ ਲੀਕ ਕਰਦੇ ਨੇ, ਹਨਾ, ਕੁਛ ਹੈ ਉਹਨਾਂ ਦੇ ਕੋਲੇ ਦੱਸਣ ਨੂੰ ਕਿਸੇ, ਮਤਲਬ ਜਿਨ੍ਹਾਂ ਨੇ ਆਪਣਾ ਕੰਮ ਕਰ ਲਿਆ, ਆਤਮਾ ਪਰਮਾਤਮਾ ਇੱਕੋ ਕਰ ਜਾਣੇ, ਉਹ ਕਰਕੇ ਉਹਨੀ ਦੂਸਰਿਆਂ ਨੂੰ ਉਹਨਾਂ ਨੇ ਸਹਾਇਤਾ ਕਰਨੀ ਸੀ। ਜਿਹੜੇ ਕਲਾਸ ਦੇ ਵਿੱਚ ਕੁਝ ਹੁਸ਼ਿਆਰ ਬੱਚੇ ਨੇ, ਉਹ ਆਪਣਾ ਸਬਜੈਕਟ ਕਲੀਅਰ ਕਰਕੇ ਦੂਸਰੇ ਦੀ ਹੈਲਪ ਕਰਨਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਪਲੱਸ ਮਾਈਨਸ ਹੈ, ਹਨਾ। ਨੌਜਵਾਨ ਧਰਮ ਤੋਂ ਟੁੱਟੇ ਪਤਾ ਕਿਉਂ ਹੋਏ ਹੋਏ ਆ? ਕਿਉਂਕਿ ਉਹਨਾਂ ਦੀ ਦਿਲ ਦੀ ਗੱਲ ਨਹੀਂ ਕੋਈ ਸੁਣ ਰਿਹਾ। ਨੌਜਵਾਨਾਂ ਦਾ ਸਭ ਤੋਂ ਜ਼ਿਆਦਾ ਮਤਲਬ ਇਸ ਵੇਲੇ ਸਿੱਖੀ ਤੋਂ ਟੁੱਟਣ ਦਾ ਕਾਰਨ ਇਹ ਆ, ਉਹਨਾਂ ਦਾ ਉਹਨਾਂ ਦੇ ਗੁਰੂ ਨਾਲ ਰਿਸ਼ਤਾ ਹੀ ਕੋਈ ਨਹੀਂ ਹੈਗਾ, ਬੌਂਡਿੰਗ ਹੀ ਕੋਈ ਨਹੀਂ ਹੈਗੀ, ਠੀਕ ਆ? ਕੋਈ ਰਿਲੇਸ਼ਨਸ਼ਿਪ ਨਹੀਂ ਹੋਈ, ਕੋਈ ਬੌਂਡ ਹੀ ਨਹੀਂ ਹੋਇਆ ਗੁਰੂ ਦੇ ਨਾਲ। ਉਹਦਾ ਕਾਰਨ ਕੀ? ਉਹਦੀ ਗੱਲ ਸੀ ਗੁਰੂ ਦੇ ਨਾਲ, ਠੀਕ ਆ? ਜਿਹੜੇ ਬਾਬੇ ਹੁੰਦੇ ਨੇ, ਪ੍ਰਚਾਰਕ ਹੁੰਦੇ ਨੇ, ਕੋਈ ਸੰਤ ਨੇ, ਕੋਈ ਲੀਕ ਕਰਦੇ ਨੇ, ਹਨਾ, ਕੁਛ ਹੈ ਉਹਨਾਂ ਦੇ ਕੋਲੇ ਦੱਸਣ ਨੂੰ ਕਿਸੇ, ਮਤਲਬ ਜਿਨ੍ਹਾਂ ਨੇ ਆਪਣਾ ਕੰਮ ਕਰ ਲਿਆ, ਆਤਮਾ ਪਰਮਾਤਮਾ ਇੱਕੋ ਕਰ ਜਾਣੇ, ਉਹ ਕਰਕੇ ਉਹਨੀ ਦੂਸਰਿਆਂ ਨੂੰ ਉਹਨਾਂ ਨੇ ਸਹਾਇਤਾ ਕਰਨੀ ਸੀ। ਜਿਹੜੇ ਕਲਾਸ ਦੇ ਵਿੱਚ ਕੁਝ ਹੁਸ਼ਿਆਰ ਬੱਚੇ ਨੇ, ਉਹ ਆਪਣਾ ਸਬਜੈਕਟ ਕਲੀਅਰ ਕਰਕੇ ਦੂਸਰੇ ਦੀ ਹੈਲਪ ਕਰਨਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਪਲੱਸ ਮਾਈਨਸ ਹੈ, ਹਨਾ। ਨੌਜਵਾਨ ਧਰਮ ਤੋਂ ਟੁੱਟੇ ਪਤਾ ਕਿਉਂ ਹੋਏ ਹੋਏ ਆ? ਕਿਉਂਕਿ ਉਹਨਾਂ ਦੀ ਦਿਲ ਦੀ ਗੱਲ ਨਹੀਂ ਕੋਈ ਸੁਣ ਰਿਹਾ। ਨੌਜਵਾਨਾਂ ਦਾ ਸਭ ਤੋਂ ਜ਼ਿਆਦਾ ਮਤਲਬ ਇਸ ਵੇਲੇ ਸਿੱਖੀ ਤੋਂ ਟੁੱਟਣ ਦਾ ਕਾਰਨ ਇਹ ਆ, ਉਹਨਾਂ ਦਾ ਉਹਨਾਂ ਦੇ ਗੁਰੂ ਨਾਲ ਰਿਸ਼ਤਾ ਹੀ ਕੋਈ ਨਹੀਂ ਹੈਗਾ, ਬੌਂਡਿੰਗ ਹੀ ਕੋਈ ਨਹੀਂ ਹੈਗੀ, ਠੀਕ ਆ? ਕੋਈ ਰਿਲੇਸ਼ਨਸ਼ਿਪ ਨਹੀਂ ਹੋਈ, ਕੋਈ ਬੌਂਡ ਹੀ ਨਹੀਂ ਹੋਇਆ ਗੁਰੂ ਦੇ ਨਾਲ। ਉਹਦਾ ਕਾਰਨ ਕੀ? ਉਹਦੀ ਗੱਲ ਸੀ ਗੁਰੂ ਦੇ ਨਾਲ, ਠੀਕ ਆ? ਜਿਹੜੇ ਬਾਬੇ ਹੁੰਦੇ ਨੇ, ਪ੍ਰਚਾਰਕ ਹੁੰਦੇ ਨੇ, ਕੋਈ ਸੰਤ ਨੇ, ਕੋਈ ਲੀਕ ਕਰਦੇ ਨੇ, ਹਨਾ, ਕੁਛ ਹੈ ਉਹਨਾਂ ਦੇ ਕੋਲੇ ਦੱਸਣ ਨੂੰ ਕਿਸੇ, ਮਤਲਬ ਜਿਨ੍ਹਾਂ ਨੇ ਆਪਣਾ ਕੰਮ ਕਰ ਲਿਆ, ਆਤਮਾ ਪਰਮਾਤਮਾ ਇੱਕੋ ਕਰ ਜਾਣੇ, ਉਹ ਕਰਕੇ ਉਹਨੀ ਦੂਸਰਿਆਂ ਨੂੰ ਉਹਨਾਂ ਨੇ ਸਹਾਇਤਾ ਕਰਨੀ ਸੀ। ਜਿਹੜੇ ਕਲਾਸ ਦੇ ਵਿੱਚ ਕੁਝ ਹੁਸ਼ਿਆਰ ਬੱਚੇ ਨੇ, ਉਹ ਆਪਣਾ ਸਬਜੈਕਟ ਕਲੀਅਰ ਕਰਕੇ ਦੂਸਰੇ ਦੀ ਹੈਲਪ ਕਰਨਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਪਲੱਸ ਮਾਈਨਸ ਹੈ, ਹਨਾ। ਨੌਜਵਾਨ ਧਰਮ ਤੋਂ ਟੁੱਟੇ ਪਤਾ ਕਿਉਂ ਹੋਏ ਹੋਏ ਆ? ਕਿਉਂਕਿ ਉਹਨਾਂ ਦੀ ਦਿਲ ਦੀ ਗੱਲ ਨਹੀਂ ਕੋਈ ਸੁਣ ਰਿਹਾ। ਨੌਜਵਾਨਾਂ ਦਾ ਸਭ ਤੋਂ ਜ਼ਿਆਦਾ ਮਤਲਬ ਇਸ ਵੇਲੇ ਸਿੱਖੀ ਤੋਂ ਟੁੱਟਣ ਦਾ ਕਾਰਨ ਇਹ ਆ, ਉਹਨਾਂ ਦਾ ਉਹਨਾਂ ਦੇ ਗੁਰੂ ਨਾਲ ਰਿਸ਼ਤਾ ਹੀ ਕੋਈ ਨਹੀਂ ਹੈਗਾ, ਬੌਂਡਿੰਗ ਹੀ ਕੋਈ ਨਹੀਂ ਹੈਗੀ, ਠੀਕ ਆ? ਕੋਈ ਰਿਲੇਸ਼ਨਸ਼ਿਪ ਨਹੀਂ ਹੋਈ, ਕੋਈ ਬੌਂਡ ਹੀ ਨਹੀਂ ਹੋਇਆ ਗੁਰੂ ਦੇ ਨਾਲ। ਉਹਦਾ ਕਾਰਨ ਕੀ? ਉਹਦੀ ਗੱਲ ਸੀ ਗੁਰੂ ਦੇ ਨਾਲ, ਠੀਕ ਆ? ਜਿਹੜੇ ਬਾਬੇ ਹੁੰਦੇ ਨੇ, ਪ੍ਰਚਾਰਕ ਹੁੰਦੇ ਨੇ, ਕੋਈ ਸੰਤ ਨੇ, ਕੋਈ ਲੀਕ ਕਰਦੇ ਨੇ, ਹਨਾ, ਕੁਛ ਹੈ ਉਹਨਾਂ ਦੇ ਕੋਲੇ ਦੱਸਣ ਨੂੰ ਕਿਸੇ, ਮਤਲਬ ਜਿਨ੍ਹਾਂ ਨੇ ਆਪਣਾ ਕੰਮ ਕਰ ਲਿਆ, ਆਤਮਾ ਪਰਮਾਤਮਾ ਇੱਕੋ ਕਰ ਜਾਣੇ, ਉਹ ਕਰਕੇ ਉਹਨੀ ਦੂਸਰਿਆਂ ਨੂੰ ਉਹਨਾਂ ਨੇ ਸਹਾਇਤਾ ਕਰਨੀ ਸੀ। ਜਿਹੜੇ ਕਲਾਸ ਦੇ ਵਿੱਚ ਕੁਝ ਹੁਸ਼ਿਆਰ ਬੱਚੇ ਨੇ, ਉਹ ਆਪਣਾ ਸਬਜੈਕਟ ਕਲੀਅਰ ਕਰਕੇ ਦੂਸਰੇ ਦੀ ਹੈਲਪ ਕਰਨਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਪਲੱਸ ਮਾਈਨਸ ਹੈ, ਹਨਾ।